Hello everyone, ਸਤਿ ਸ਼੍ਰੀ ਅਕਾਲ। ਅਸੀਂ ਸਾਰੇ ਠੀਕ ਆ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪ ਆਪਣੇ ਘਰਾਂ ਵਿੱਚ। ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਸਾਰੇ ਤੁਹਾਡੇ ਘਰ ਪਰਿਵਾਰਾਂ ਨੂੰ। ਤੇ ਮੇਰੀ ਬੜੀ ਪਿਆਰੀ YouTube family ਬਹੁਤ ਪਿਆਰ ਦੇ ਰਹੀ ਹੈ। ਤੇ ਇਹ ਦਿਨ ਹੈਗਾ ਜੀ ਸੈਟਰਡੇ, ਤੇ ਅੱਜ ਮੈਂ ਬਾਥਰੂਮ ਪਹਿਲਾਂ ਉੱਠ ਕੇ ਸਾਰਾ ਜਿੰਨਾ ਵੀ ਨਾ ਚਾਹ ਪਾਣੀ ਪੀ ਲਿਆ ਸੀ ਅਸੀਂ ਇੱਥੇ, ਤੇ ਫਿਰ ਮੈਂ ਬਾਥਰੂਮ ਸਾਫ਼ ਕਰਨ ਲੱਗ ਗਈ ਸੀਗੀ। ਸਾਰੇ ਹਾਰਪਿਕ ਵਗੈਰਾ ਲਗਾ ਕੇ ਚੰਗੀ ਤਰ੍ਹਾਂ ਡੀਪ ਕਲੀਨਿੰਗ ਬਾਥਰੂਮ ਦੀ ਕੀਤੀ। ਉਸ ਤੋਂ ਬਾਅਦ ਮੈਂ ਨਾਲ ਮਸ਼ੀਨ ਲਗਾ ਲਈ ਸੀਗੀ। ਮਸ਼ੀਨ ਲਗਾਈ ਤੇ ਨਾਲ ਹੀ ਮੈਂ ਵਿਹੜਾ ਧੋ ਰਹੀ ਸੀਗੀ, ਤੇ ਮੈਂ ਕਿਹਾ ਚਲੋ ਜਲਦੀ ਜਲਦੀ ਨਾ ਇਹ ਕੰਮ ਖਤਮ ਹੋ ਜਾਣ। ਤੇ ਕੰਮ ਉਹੀ ਨਾ ਬਹੁਤ ਜ਼ਿਆਦਾ ਕੰਮ ਹੁੰਦੇ ਨੇ ਕਿ ਜਿੰਦੀ ਜਾਨ ਨੂੰ ਆਂਦੇ ਕੰਮ ਨਹੀਂ ਮੁੱਕਣੇ, ਤੇ ਜਿੰਦ ਜਿਹੜੀ ਹੁੰਦੀ ਹੈ ਜਾਨ ਨਿਕਲ ਜੇ ਭਾਵੇਂ ਬੰਦੇ ਦੀ, ਹੈ ਨਾ, ਜੇ ਬੰਦਾ ਦੁਨੀਆ ਤੋਂ ਚਲ ਵੀ ਜਾਵੇ ਤਾਂ ਫਿਰ ਵੀ ਤਾਂ ਕੰਮ ਹੁੰਦੇ ਹੀ ਆ ਨਾ। ਤੇ ਬਸ ਉਹੀ ਨਾ, ਸਾਰੇ ਘਰ ਬੀਬੀਆਂ ਸਾਰਾ ਦਿਨ ਕੰਮ ਹੀ ਕਰਦੀਆਂ ਰਹਿੰਦੀਆਂ, ਤੇ ਇੱਕ ਔਰਤ ਨੂੰ ਘਰ ਹੀ ਸੰਭਾਲਣਾ ਪੈਂਦਾ ਬਹੁਤ ਜ਼ਿਆਦਾ। ਮੈਂ ਅੱਗੇ ਸੋਚ ਰਹੀ ਸੀ, ਮੈਂ ਕਿਹਾ ਬੰਦਾ ਬਿਮਾਰ ਹੋਏ ਜੋ ਮਰਜ਼ੀ ਹੋਏ, ਪਰ ਕੰਮ ਤਾਂ ਕੰਮ ਹੀ ਆ ਨਾ, ਕੰਮ ਤਾਂ ਕਰਨੇ ਹੀ ਆ। ਤੇ ਮੈਂ ਹੱਸ ਰਹੀ ਸੀ ਇਹਨਾਂ ਨੂੰ ਵੀ ਕਿ ਜਿੰਦ ਕੀ ਕਹਿੰਦੇ ਹੁੰਦੇ ਆ, ਜਿੰਦੀ ਜਾਨ ਨੂੰ ਕੰਮ ਕੰਮ, ਤੇ ਜੇ ਮੁੱਕ ਜੇ ਬੰਦਾ ਤਾਂ ਫਿਰ ਵੀ ਤਾਂ ਕੰਮ ਹੁੰਦਾ ਹੀ ਆ ਨਾ। ਤੇ ਲਓ ਜੀ, ਇੱਥੇ ਹੁਣ ਮੈਂ ਕੱਪੜੇ ਧੋ ਲਏ ਸੀ, ਇੱਕ ਲੋਡ ਜਿਹੜਾ ਹੋ ਗਿਆ ਸੀ ਉਹ ਮੈਂ ਦਿੱਤਾ ਪਾ, ਤੇ ਮੈਂ ਬਾਥਰੂਮ ਵੀ ਇੱਥੇ ਕਲੀਨ ਕਰ ਲਿਆ ਸੀਗਾ। ਤੇ ਉਂਝ ਧੁੱਪ ਅੱਜ ਇੰਨੀ ਸੋਹਣੀ ਲੱਗੀ ਨਾ, ਬਹੁਤ ਸੋਹਣੀ ਧੁੱਪ ਲੱਗੀ। ਤੇ ਮੈਨੂੰ ਸੀ ਸੈਟਰਡੇ ਮੈਂ ਸਾਰੇ ਕੱਪੜੇ ਯੂਨੀਫਾਰਮ ਵਗੈਰਾ ਵਰਿਆਮ ਦੀਆਂ ਸੀਗੀਆਂ ਸਾਰੀਆਂ ਧੋ ਲਾਂ। ਤੇ ਇੱਥੇ ਸਾਡੇ ਪਿਛਲੇ ਵਿਹੜੇ 'ਚ ਸਵੇਰੇ ਸਵੇਰੇ ਬਹੁਤ ਧੁੱਪ ਆਉਂਦੀ ਹੈ, ਇਸ ਕਰਕੇ ਮੈਂ ਕਿਹਾ ਚੱਲ ਧੁੱਪੇ ਪੈ ਜਾਣਗੇ ਕੱਪੜੇ। ਤੇ ਉੱਧਰ ਮੈਂ ਛੋਲੇ ਵੀ ਉਬਲਣੇ ਤਾਂ ਰੱਖ ਆਈ ਸੀਗੀ, ਤੇ ਉਹਨਾਂ ਦੀ ਅੱਜ ਚਨਿਆਂ ਦੀ ਸਬਜ਼ੀ ਬਣਾਉਣੀ। ਵੈਸੇ ਤਾਂ ਰਾਤੀ ਮੈਂ ਮੂਲੀਆਂ ਦੀ ਬਣਾਈ ਸੀਗੀ, ਤੇ ਉਹ ਵੀ ਮੇਰੀ ਪਈ ਹੋਈ ਆ। ਤੇ ਕੱਪੜੇ ਧੋਣੇ, ਕੱਪੜਿਆਂ ਦਾ ਬਹੁਤ ਹੁੰਦਾ ਹੈ, ਇੱਕ ਵਾਰੀ ਸਵੇਰੇ ਸਵੇਰੇ ਕੰਮ ਹੋ ਜਾਏ ਨਾ, ਫਿਰ ਬਾਅਦ 'ਚ ਠੰਡ 'ਚ ਨਾ ਦਿਲ ਨਹੀਂ ਕਰਦਾ ਕਰਨ ਨੂੰ। ਇਹ ਸਵੇਰੇ ਸਵੇਰੇ ਹੀ ਜਿਹੜਾ ਹੋ ਜੇ ਹੋ ਜੇ। ਮੈਨੂੰ ਸੀਗਾ ਤੇ ਰੀਤਾ ਗਈ ਹੋਈ ਸੀ, ਫਿਰ ਮੈਂ ਵਿਹੜਾ ਵੀ ਨਾਲ ਹੀ ਧੋ ਲਿਆ। ਮੈਂ ਕਿਹਾ ਉਹਨੇ ਕੱਲ੍ਹ ਇੱਕ ਤਰੀਕ ਨੂੰ ਕਹਿੰਦੀ ਸੀ ਮੈਂ ਆਉਣਾ, ਦੇਖੋ ਹੁਣ ਆਏਗੀ ਤਾਂ। ਤੇ ਇੱਥੇ ਲਿਖੋ ਜੀ, ਬਾਥਰੂਮ ਸਾਰਾ ਮੈਂ ਕਲੀਨ ਕਰਤਾ, ਟਾਈਲਾਂ ਐਂ ਲਿਸ਼ਕ ਗਈਆਂ ਤੇ ਬਹੁਤ ਸੋਹਣਾ ਹੋ ਗਿਆ। ਤੇ ਘਰ ਸਾਫ਼ ਵੀ ਚੰਗੇ ਲੱਗਦਾ।
Hello friends, ਸਤਿ ਸ਼੍ਰੀ ਅਕਾਲ। ਆਪ ਦਾ ਸਵਾਗਤ Sarabjit vlog ਵਿੱਚ। ਅੱਛਾ ਠੀਕ ਹੈ, I hope ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਇਹ ਹੈਗਾ ਜੀ ਸੈਟਰਡੇ ਦਾ ਦਿਨ, ਤੇ ਸਵੇਰ ਦੇ ਉੱਠ ਕੇ ਕੰਮ ਲੱਗੇ ਹੋਏ ਸੀਗੇ। ਦਰਵਾਜ਼ੇ ਸਾਰੇ ਕੱਲ੍ਹ ਮੈਂ ਦਰ- ਜਿਵੇਂ ਦਰਵਾਜ਼ੇ ਵਗੈਰਾ ਕੱਲ੍ਹ ਸਾਫ਼ ਕਰ ਲਏ ਸੀਗੇ, ਅੰਦਰ ਦੀ ਡਸਟਿੰਗ ਵਗੈਰਾ ਨਹੀਂ ਮੈਂ ਅੱਜ ਕੀਤੀ ਕਿ ਸਾਫ਼ ਸੀ ਸਾਰਾ। ਥੋੜ੍ਹਾ ਕਰਾਂਗੇ ਜਿਹੜਾ ਸਮਾਨ ਵਗੈਰਾ ਇੱਧਰ ਉੱਧਰ ਹੋਇਆ। ਤੇ ਇੱਧਰ ਮੈਂ ਕੱਪੜੇ ਵਗੈਰਾ ਸਾਰੇ ਧੋ ਲਏ ਨੇ, ਸਵੇਰੇ ਮਸ਼ੀਨ ਲਗਾਈ ਸੀਗੀ ਤੇ ਕੱਪੜੇ ਵਗੈਰਾ ਧੁੱਪ ਗਏ ਸਾਰੇ ਮੇਰੇ।
ਕਾਫੀ ਕੱਪੜੇ ਸੀ, ਯੂਨੀਫਾਰਮਸ ਵਗੈਰਾ ਸੀਗੀਆਂ ਕਾਫੀ ਵਰਿਆਮ ਦੀਆਂ, ਤੇ ਉੱਧਰ ਵੀ ਪਏ ਨੇ ਕੱਪੜੇ। ਤੇ ਇੱਧਰ ਮੈਂ ਵਿਹੜਾ ਵਗੈਰਾ ਧੋ ਲਿਆ ਸਾਰਾ, ਵਿਹੜਾ ਵਗੈਰਾ ਸਾਰਾ ਧੋ ਲਿਆ। ਇੱਧਰ ਹੋ ਗਿਆ ਕਿ ਕੱਪੜੇ ਕਾਫੀ ਸੀ ਥੋੜ੍ਹੇ ਜਿਹੇ, ਤੇ ਤਾਂ ਕਰਕੇ ਤੇ ਹੁਣ ਮੈਂ ਕੇਸ ਵੀ ਨਹਾ ਕੇ ਆਈ ਹਾਂ ਤੇ ਬਾਥਰੂਮ ਵਗੈਰਾ ਸਾਰਾ ਸਾਫ਼ ਹੋ ਗਿਆ। ਚਨੇ ਮੈਂ ਉਬਲੇ ਰੱਖੇ ਹੋਏ ਨੇ ਤੇ ਇੱਧਰ ਵੀ ਧੁੱਪ ਜਾ ਰਹੀ ਆ। ਉੱਧਰ ਬੈੱਡ ਬਣਵਾਉਣਾ ਸੀ, ਬੈੱਡ ਵਾਲੇ ਬੁਲਾਇਆ ਸੀਗਾ ਫੋਲਡਿੰਗ, ਮੈਂ ਕਿਹਾ ਬੈੱਡ ਬਣਾ ਲੈਣੇ ਇੱਥੇ ਬੈਠਣ ਨੂੰ। ਤੇ ਕੱਪੜੇ ਇੱਧਰ ਵੀ ਪਾਏ ਹੋਏ ਸੀ, ਇੱਧਰ ਪਾ ਦਿੱਤੇ ਸੀਗੇ ਕੱਪੜੇ। ਇੱਥੇ ਧੁੱਪ ਆਉਂਦੀ, ਧੁੱਪੇ ਚਲੋ ਮੈਂ ਕਿਹਾ ਪਾ ਦਿੰਦੇ ਹਾਂ। ਤੇ ਇਹ ਮੈਂ ਹੁਣ ਅਦਰਕ, ਲਸਣ, ਪਿਆਜ਼ ਵਗੈਰਾ ਰੱਖਿਆ ਹੋਇਆ, ਇਹਨਾਂ ਨੂੰ ਛਿੱਲਾਂਗੀ ਤੇ ਇਹਨਾਂ ਨੂੰ ਮੈਂ ਛਿੱਲਾਂਗੀ ਤੇ ਨਾਲੇ ਇੱਥੇ ਧੁੱਪੇ ਬੈਠਾਂਗੀ ਥੋੜ੍ਹੇ ਚਿਰ, ਨਾਲੇ ਚਾਹ ਬਣਾਉਣੇ। ਕਿਚਨ 'ਚ ਚੱਲਦੇ ਕੀ ਹਾਲ ਚਾਲ ਦੇਖਦੇ ਕਿਚਨ ਦਾ। ਤੇ ਅੱਜ ਕੰਮ ਕਾਫੀ ਉਲਝ ਗਏ ਸਵੇਰ ਦੇ। ਤੇ ਇੱਧਰ ਵਰਿਆਮ ਸਿੰਘ ਬੈਠਾ ਹੋਇਆ, ਅੱਜ ਛੁੱਟੀ ਆ ਸੈਟਰਡੇ ਨੂੰ, ਤੇ ਕੰਬਲ 'ਚ ਹੀ ਬੈਠਾ ਹੋਇਆ ਥੋੜ੍ਹਾ। ਤੇ ਇੱਧਰ ਵਰਿੰਦਰ ਕਰ ਰਹੇ ਨੇ ਰਿਆਜ਼, ਦਰਵਾਜ਼ਾ ਢੋ ਦਿੰਦੇ ਜੀ। ਤੇ ਰਾਤ ਮੈਂ ਬਣਾਈ ਸੀਗੀ ਮੂਲੀਆਂ ਦੀ ਸਬਜ਼ੀ, ਤੇ ਉਹ ਵੀ ਸਬਜ਼ੀ ਪਈ ਹੋਈ ਹੈ ਮੇਰੀ। ਤੇ ਬਰਤਨ ਵਗੈਰਾ ਮੈਂ ਸਾਫ਼ ਕਰ ਗਈ ਸੀਗੀ, ਤੇ ਇੱਕ ਚਾਹ ਵਾਲੇ ਬਰਤਨ ਪਏ, ਇੱਕ ਵਾਰੀ ਇਹ ਵੀ ਸਾਫ਼ ਕਰਨੇ ਨੇ। ਤੇ ਇੱਧਰ ਮੈਂ ਚਨਿਆਂ ਦੀ ਉਬਾਲੇ ਹੋਏ ਨੇ, ਇਹਨਾਂ ਨੂੰ ਤੜਕਾ ਲਾਉਣਾ ਹੈ। ਤੇ ਰਾਈਸ ਵੀ ਪਏ ਵੈਸੇ ਤਾਂ, ਤੇ ਜੇ ਦੇਖਦੇ ਹੁਣ ਕੀ ਜੋ ਕਹਿਣਗੇ ਉਹੀ ਬਣਾ ਲੈਣੇ, ਪਰ ਚਨਿਆਂ ਨੂੰ ਮੈਂ ਤੜਕਾ ਲਾ ਲੈਣਾ ਕਿਉਂਕਿ ਮੈਂ ਰਾਤ ਦੇ ਹੀ ਚਨੇ ਭੇਂ ਕੇ ਰੱਖੇ ਹੋਏ ਸੀਗੇ ਤੇ ਸਵੇਰੇ ਮੈਂ ਉਬਲਣੇ ਰੱਖਤੇ। ਤੇ ਹੁਣ ਨਾਲੇ ਮੈਂ ਬਣਾ ਕੇ ਚਾਹ ਪੀਣੀ ਹੈ, ਨਾਲੇ ਲਸਣ ਪਿਆਜ਼ ਵਗੈਰਾ ਕੱਟਦੀ ਹਾਂ। ਤੇ ਮਿਲਦੇ ਆ ਫਿਰ ਇਸ ਤੋਂ ਬਾਅਦ, ਜਿਹੜਾ ਵੀ ਕੰਮ ਕਰਾਂਗੀ ਤੁਹਾਨੂੰ ਦਿਖਾਵਾਂਗੀ, ਤੇ ਬਣੇ ਰਹੋ ਨਾਲ ਨਾਲ।
ਹਾਂਜੀ ਫਰੈਂਡ, ਇੱਥੇ ਮੈਨੂੰ ਭੁੱਖ ਇੰਨੀ ਲੱਗੀ ਸੀ ਨਾ, ਤੇ ਕੰਮ ਕਰ ਰਹੀ ਸੀ ਸਵੇਰ ਦਾ, ਤੇ ਫਰੂਟ ਵਗੈਰਾ ਹੀ ਖਾਧਾ ਸੀ, ਰੋਟੀ ਨਹੀਂ ਸੀ, ਮੈਂ ਕੁਛ ਨਹੀਂ ਖਾਧਾ ਸੀਗਾ। ਤੇ ਸਬਜ਼ੀ ਨੂੰ ਹਜੇ ਬਣਨ 'ਚ ਥੋੜ੍ਹਾ ਟਾਈਮ ਲੱਗਣਾ ਸੀਗਾ, ਤੇ ਮੈਂ ਇੱਥੇ ਫਿਰ ਚਾਹ ਬਣਾਈ ਹੋਈ ਸੀ, ਨਾਲ ਮੈਂ ਬਿਸਕਿਟ ਲੈ ਲਏ। ਮੈਂ ਕਿਹਾ ਥੋੜ੍ਹਾ ਆਸਰਾ ਜਿਹਾ ਹੋ ਜਾਂਦਾ ਹੈ ਨਾ। ਅਤੇ ਇਹ ਹੁਣ ਮੈਂ ਲਸਣ ਪਿਆਜ਼ ਛਿੱਲਣ ਲੱਗ ਗਈ। ਕੱਪੜੇ ਵਗੈਰਾ ਕਾਫੀ ਸੀ ਧੋਤੇ, ਬਾਥਰੂਮ ਸਾਫ਼ ਕੀਤਾ ਸਾਰੇ ਹੀ, ਝਾੜੂ ਪੋਚਾ ਵਗੈਰਾ ਸਾਰਾ ਇੱਥੇ ਮੇਰਾ ਹੋ ਗਿਆ ਸੀਗਾ। ਅਤੇ ਹੁਣ ਮੈਂ ਮੈਂ ਕਿਹਾ ਚੱਲ ਸਬਜ਼ੀ ਨੂੰ ਤੜਕਾ ਲਾ ਲਾਂ, ਅਤੇ ਟਾਈਮ ਇੱਥੇ ਮੇਰਾ ਡੇਢ ਵੱਜ ਗਿਆ ਸੀਗਾ ਹਜੇ ਸਬਜ਼ੀ ਨੂੰ ਤੜਕਾ ਲਾਉਣਾ, ਕਿਉਂਕਿ ਛੋਲੇ ਮੈਂ ਸਵੇਰ ਦੇ ਹੀ ਉਬਾਲੇ ਹੋਏ ਸੀਗੇ। ਅਤੇ ਫਿਰ ਮੈਂ ਲਸਣ ਪਿਆਜ਼ ਛਿੱਲਣ ਲੱਗ ਗਈ ਅਤੇ ਕਿੰਨਾ ਟਾਈਮ ਲੱਗ ਗਿਆ ਥੋੜ੍ਹਾ ਜਿਹਾ ਨਾ ਮੈਨੂੰ ਇਹ। ਹੁਣ ਮੈਂ ਠੰਡ 'ਚ ਸਵੇਰ ਦੀ ਟੀ ਸ਼ਰਟ 'ਚ ਹੀ ਕੰਮ ਕਰ ਰਹੀ ਸੀ ਅਤੇ ਮੈਨੂੰ ਠੰਡਾ ਜਿਹਾ ਲੱਗਾ। ਫਿਰ ਮੈਂ ਜਦੋਂ ਮੈਂ ਬਾਥਰੂਮ ਵਗੈਰਾ ਕਲੀਨ ਕਰ ਲਿਆ ਸੀ ਸਾਰਾ, ਤਾਂ ਫਿਰ ਉਸ ਤੋਂ ਬਾਅਦ ਕੇਸੀ ਇਸ਼ਨਾਨ ਕੀਤਾ ਅਤੇ ਕੇਸ ਨਹਾਤੇ, ਅਤੇ ਫਿਰ ਇੱਥੇ ਥੋੜ੍ਹਾ ਜਿਹਾ ਹਵਾ ਵੀ ਚੱਲਣ ਲੱਗ ਗਈ ਸੀਗੀ। ਅਤੇ ਇੱਧਰ ਪਾਰਕ ਹੈ ਨਾ, ਖੁੱਲ੍ਹਾ ਹੋਣ ਕਰਕੇ ਹਵਾ 'ਚ ਹਵਾ ਵੀ ਲੱਗਦੀ ਹੈ, ਅਤੇ ਇੱਥੇ ਧੁੱਪ ਥੋੜ੍ਹੀ ਜਿਹੀ ਆਉਂਦੀ। ਫਿਰ ਮੈਂ ਇੱਥੇ ਬਹਿ ਗਈ ਸੀ ਅਤੇ ਨਾਲ ਲਸਣ ਪਿਆਜ਼ ਵਗੈਰਾ ਛਿੱਲਣ ਲੱਗ ਗਈ। ਪਿਆਜ਼ ਪਤਾ ਮੈਂ ਕਿਉਂ ਨਹੀਂ, ਵੈਸੇ ਤਾਂ ਛਿੱਲ ਕੇ ਇਕੱਠੇ ਰੱਖ ਲਓ, ਲਸਣ ਤਾਂ ਮੈਂ ਇਕੱਠਾ ਹੀ ਛਿੱਲ ਕੇ ਰੱਖ ਲੈਂਦੀ, ਪਰ ਪਿਆਜ਼ ਨਹੀਂ ਮੈਂ ਛਿੱਲਦੀ ਨਾ। ਛਿੱਲਿਆ ਹੋਇਆ ਪਿਆਜ਼ ਨਾ ਉਹ ਥੋੜ੍ਹੀ ਸਮੈਲ ਦੇਣ ਲੱਗ ਜਾਂਦਾ, ਇਸ ਕਰਕੇ ਪਿਆਜ਼ ਨੂੰ ਹਮੇਸ਼ਾ ਹੀ ਮਤਲਬ ਨਾਲ ਹੀ ਕੱਟਣਾ ਚਾਹੀਦਾ। ਮੈਂ ਕਈ ਭੈਣਾਂ ਵੇਖੀਆਂ ਉਹ ਨਾ ਪਿਆਜ਼ਾਂ ਨੂੰ ਕੱਟ ਕੇ ਅਤੇ ਫਰਿੱਜ 'ਚ ਰੱਖ ਲੈਣਗੀਆਂ ਅਤੇ ਉਹ ਉਹ ਠੀਕ ਨਹੀਂ ਰਹਿੰਦੇ। ਫਰੈਸ਼ ਪਿਆਜ਼ ਨੂੰ ਇੱਦਾਂ ਹੀ ਕੱਟ ਕੇ ਹੀ ਪਾਉਣਾ ਚਾਹੀਦਾ ਸਬਜ਼ੀਆਂ ਦੇ ਵਿੱਚ। ਅਤੇ ਮੈਂ ਪਿਆਜ਼ ਜਦੋਂ ਵੀ ਅਦਰਕ ਵਗੈਰਾ ਦਾ ਪੇਸਟ ਬਣਾ ਕੇ ਰੱਖ ਲੂੰਗੀ, ਲਸਣ ਦਾ ਪੇਸਟ ਬਣਾ ਕੇ ਰੱਖ ਲੂੰਗੀ, ਜੀਰੇ ਦਾ ਤੜਕਾ ਲਾ ਕੇ, ਪਰ ਮੈਂ ਪਿਆਜ਼ ਨੂੰ ਕਦੀ ਨਹੀਂ ਕੀਤਾ। ਅਤੇ ਜਦ ਮੈਂ ਸਟਿਚਿੰਗ ਦਾ ਕੰਮ ਕਰਦੀ ਸੀ ਤਦ ਮੈਂ ਪਿਆਜ਼ ਵੀ ਵਗੈਰਾ ਭੁੰਨ ਕੇ ਤਾਂ ਹੀ ਫਰਿੱਜ 'ਚ ਰੱਖ ਲੈਂਦੀ ਹੁੰਦੀ ਸੀ ਅਤੇ ਫਿਰ ਤੜਕੇ 'ਚ ਪਾ ਲੈਣਾ, ਪਰ ਨਹੀਂ, ਮੈਂ ਹੁਣ ਪਿਆਜ਼ ਨਾਲ ਹੀ ਪਾਉਂਦੀ। ਅਤੇ ਇੱਥੇ ਹੁਣ ਮੈਂ ਚਾਹ ਪੀ ਲਈ, ਚਾਹ ਥੋੜ੍ਹੀ ਮੈਂ ਜ਼ਿਆਦਾ ਹੀ ਅੱਜ ਲਾ ਬਣਾਈ ਸੀਗੀ ਅਤੇ ਅੱਜ ਅੱਜ ਕੱਲ੍ਹ ਚਾਹ ਵੀ ਅੱਛੀ ਲੱਗਣ ਲੱਗ ਗਈ ਨਾ ਪੀਣ ਨੂੰ। ਅਤੇ ਕੰਮ ਬਹੁਤ ਸੀਗੇ, ਸੈਟਰਡੇ ਨੂੰ ਮੈਨੂੰ ਸੀਗਾ ਕੱਲ੍ਹ ਸੰਡੇ ਆ ਅਤੇ ਵਿਹਲੇ ਰਵਾਂਗੇ ਅਤੇ ਅੱਜ ਕੱਪੜੇ ਦਾ ਕੰਮ ਹੋ ਜੇ ਅਤੇ ਫਿਰ ਜਦ ਤੱਕ ਇਹ ਸਾਂਭੇ ਨਾ ਜਾਣ। ਹੁਣ ਸਾਰੇ ਕੱਪੜਿਆਂ ਨੂੰ ਜਦ ਤੱਕ ਮੈਂ ਜੋੜ ਕੇ ਨਹੀਂ ਰੱਖਾਂਗੀ ਤਦ ਤੱਕ ਮੈਨੂੰ ਚੈਨ ਨਹੀਂ ਆਉਣਾ। ਅਤੇ ਅੱਜ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਸੀਗੀ ਕਿਉਂਕਿ ਕੱਲ੍ਹ ਮੈਂ ਸਾਰੇ ਦਰਵਾਜ਼ੇ ਵਗੈਰਾ ਸਾਫ਼ ਕਰ ਲਏ ਸੀਗੇ ਅਤੇ ਕੰਮ ਬਹੁਤ ਹੋ ਜਾਂਦੇ ਆ, ਨਾ ਕਰੋ ਤਾਂ ਨਹੀਂ ਹੁੰਦੇ ਹੈ ਨਾ, ਅਤੇ ਥੋੜ੍ਹਾ ਥੋੜ੍ਹਾ ਕੰਮ ਕਰਨਾ ਹੀ ਪੈਂਦਾ। ਹਰ ਰੋਜ਼ ਹੀ ਡਸਟਿੰਗ ਦਾ ਅਤੇ ਹਰ ਰੋਜ਼ ਹੀ ਹੁੰਦਾ ਰਹਿੰਦਾ। ਅਤੇ ਇੱਥੇ ਹੁਣ ਮੈਂ ਚਾਹ ਪੀ ਕੇ ਅਤੇ ਫਿਰ ਇਸ ਤੋਂ ਬਾਅਦ ਮੈਂ ਤੜਕਾ ਲਾਵਾਂਗੀ ਸਬਜ਼ੀ ਨੂੰ। ਉਸ ਤੋਂ ਤੜਕਾ ਲਾਉਣ ਤੋਂ ਬਾਅਦ ਅਤੇ ਫਿਰ ਦੇਖਦੀ ਹਾਂ ਮੈਂ ਕਿ ਕੰਮ ਹੈਗੇ ਆ ਜੇ, ਫਿਰ ਦੁਪਹਿਰ ਦੀ ਰੋਟੀ ਬਣਾਉਣੀ ਆ ਅਤੇ ਰੋਟੀ ਬਣਾ ਕੇ ਅਤੇ ਫਿਰ ਬਰਤਨ ਵਗੈਰਾ ਹੁੰਦੇ ਸਾਫ਼ ਕਰਨ ਵਾਲੇ, ਅਤੇ ਇੱਦਾਂ ਹੀ ਕੰਮ ਚਾਰ ਵੱਜ ਜਾਣੇ ਮੈਨੂੰ। ਅਤੇ ਮੈਂ ਲਾਈਵ ਵੀ ਆਉਣਾ ਸੀ, ਪਰ ਮੈਨੂੰ ਲਾਈਵ ਅੱਜ ਲੇਟ ਹੀ ਆਵਾਂਗੀ, ਸ਼ਾਇਦ ਸਾਢੇ ਕੁ ਚਾਰ ਵੱਜ ਜਾਣੇ ਮੈਨੂੰ, ਕਿ ਬਹੁਤ ਟਾਈਡ ਅੱਜ ਫੇਰ ਕੰਮ ਨਾ। ਸਵੇਰੇ ਸਵੇਰੇ ਜਿੰਨਾ ਮਰਜ਼ੀ ਬੰਦਾ ਜਲਦੀ ਵੀ ਉੱਠ ਜੇ, ਪਰ ਨਹੀਂ, ਘਰ ਜਦੋਂ ਸਾਰੇ ਹੋਣ ਤਾਂ ਫਿਰ ਕੰਮ ਨਹੀਂ ਮੁੱਕਦੇ। ਅਤੇ ਲਓ ਜੀ, ਇੱਥੇ ਮੈਂ ਲਸਣ ਪਿਆਜ਼ ਵਗੈਰਾ ਛਿੱਲ ਲਿਆ ਸੀਗਾ ਅਤੇ ਫਿਰ ਹੁਣ ਮੈਂ ਅੰਦਰ ਜਾਵਾਂਗੀ। ਅਤੇ ਇੱਥੇ ਮੈਂ ਆ ਗਈ ਜੀ ਅੰਦਰ ਅਤੇ ਇੱਥੇ ਹੁਣ ਮੈਂ ਬਣਾ ਤੜਕਾ ਲਾਉਣ ਲੱਗੀ ਚਣਿਆਂ ਨੂੰ। ਅਤੇ ਇਹਦੇ ਵਿੱਚ ਮੈਂ ਪਿਆਜ਼ ਔਰ ਲਸਣ ਜਿਹੜਾ ਉਹ ਗ੍ਰਾਇੰਡ ਕਰਕੇ ਰੱਖ ਲਿਆ ਸੀਗਾ। ਅਤੇ ਇੱਥੇ ਮੈਨੂੰ ਠੰਡ ਲੱਗਣ ਲੱਗ ਗਈ ਅਤੇ ਮੈਂ ਇੱਥੇ ਆਪਣੀ ਬੇਟੀ ਦੀ ਇਹ ਸਵੈਟ ਸ਼ਰਟ ਸੀ, ਮੈਂ ਉਹੀ ਬਾਹਰ ਪਈ ਸੀ, ਮੈਂ ਆਪਣੀਆਂ ਸਵੈਟਰਸ ਕੱਢੀਆਂ ਨਹੀਂ ਆ ਅਤੇ ਇਹ ਮੈਂ ਪਾ ਲਈ, ਪਰ ਇਹ ਥੋੜ੍ਹੀ ਟਾਈਟ ਹੀ ਲੱਗੀ, ਥੋੜ੍ਹੀ ਨਿੱਘ ਜਿਹਾ ਚਲੋ ਆ ਗਿਆ। ਅਤੇ ਇੱਥੇ ਮੈਂ ਤੜਕਾ ਲਾਉਣ ਲੱਗ ਗਈ ਸੀਗੀ। ਅਤੇ ਮੈਂ ਕਿਹਾ ਪੁਰਾਣੇ ਪਹਿਲਾਂ ਵਿਚਾਰੀਆਂ ਬੀਬੀਆਂ ਹੈ ਨਾ, ਪਹਿਲਾਂ ਕਿੱਦਾਂ ਹੈ ਨਾ ਜ਼ਮਾਨੇ 'ਚ ਭੈਣਾਂ ਉਹ ਵੀ ਤਾਂ ਕੰਮ ਕਰਦੀਆਂ ਸੀ ਚੁੱਲ੍ਹਿਆਂ 'ਤੇ, ਉਹ ਬਹੁਤ ਵਧੀਆ ਲੱਗਦਾ ਸੀ ਹੈ ਨਾ। ਅਤੇ ਅਸੀਂ ਤਾਂ ਅੱਜ ਕੱਲ੍ਹ ਤਾਂ ਕੰਮ ਕੁਛ ਬੜੇ ਹੋ ਗਏ ਨੇ ਸੌਖੇ ਤਰੀਕੇ ਨਾਲ ਨਾ ਕੰਮ, ਕਿ ਮਸ਼ੀਨਾਂ 'ਚ ਕੱਪੜੇ ਧੁੱਪ ਜਾਂਦੇ ਨੇ ਅਤੇ ਸਾਰਾ ਕੰਮ ਹੀ ਸੌਖਾ ਹੈ ਨਾ। ਅੱਗੇ ਤਾਂ ਕੋਈ ਮਿਕਸੀਆਂ ਨਹੀਂ ਸੀ ਹੁੰਦੀਆਂ, ਸਾਰੇ ਹੱਥ ਨਾਲ ਹੀ ਕੰਮ ਕਰਨੇ ਪੈਂਦੇ ਸੀਗੇ ਭੈਣਾਂ ਨੂੰ, ਅਤੇ ਉਹ ਫਿਰ ਉਹਨਾਂ ਦੇ ਸਰੀਰ ਵੀ ਠੀਕ ਰਹਿੰਦੇ ਸੀ। ਅੱਜ ਕੱਲ੍ਹ ਬਿਮਾਰੀਆਂ ਵੀ ਤਾਂ ਤਾਂ ਹੀ ਲੱਗ ਰਹੀਆਂ ਹੈ ਨਾ। ਅਤੇ ਬੜਾ ਇੱਦਾਂ ਮਤਲਬ ਆਪ ਵੀ ਹੁਣ ਮੈਂ ਹਫ਼ਤਾ ਹੋ ਗਿਆ ਰੀਤਾ ਗਈ ਆ ਅਤੇ ਮੈਂ ਆਪ ਝਾੜੂ ਪੋਚਾ ਲਗਾ ਰਹੀ ਹਾਂ ਅਤੇ ਮੈਨੂੰ ਥੋੜ੍ਹਾ ਠੀਕ ਵੀ ਲੱਗ ਰਿਹਾ, ਪਰ ਹੈ ਤਾਂ ਬੜਾ ਔਖਾ ਲੱਗ ਰਿਹਾ ਕਿਉਂਕਿ ਥੋੜ੍ਹੀ ਪ੍ਰੋਬਲਮ ਹੋਣ ਕਰਕੇ ਮੈਂ ਡਾਕਟਰ ਨੇ ਮਨ੍ਹਾ ਕੀਤਾ ਸੀ ਕਿ ਬਹਿਣਾ ਨਹੀਂ, ਅਤੇ ਪਰ ਮੈਂ ਹੁਣ ਝਾੜੂ ਪੋਚਾ ਲਾ ਰਹੀ ਹਾਂ ਅਤੇ ਮੈਨੂੰ ਅੱਛਾ ਲੱਗ ਰਿਹਾ, ਹਲਕਾ ਹਲਕਾ ਜਿਹਾ ਬੰਦਾ ਲੱਗਦਾ ਜਿਵੇਂ ਨਾ। ਤਾਂ ਇੱਕ ਇਹ ਵਾ ਕਿ ਘਰ ਸਾਫ਼ ਰਹਿੰਦਾ।
ਜੇ ਬੇਸ਼ੱਕ ਕੰਮ ਵਾਲੀਆਂ ਕੋਲ ਕੰਮ ਕਰਾਈਦੇ, ਪਰ ਨਹੀਂ, ਉਹ ਜੋ ਅਸੀਂ ਆਪ ਕਰਦੇ। ਹੁਣ ਮੈਂ ਇੱਕ ਦਿਨ ਕਰਾਂ, ਭਾਵੇਂ ਦੂਸਰੇ ਦਿਨ ਨਾ ਵੀ ਕਰਾਂ ਤਾਂ ਤਾਂ ਵੀ ਘਰ ਸਾਫ਼ ਰਹਿੰਦਾ, ਪਰ ਮੈਂ ਡੇਲੀ ਹੀ ਕਰਦੀ ਹਾਂ। ਲਓ ਜੀ, ਇੱਥੇ ਮੈਂ ਤੇਲ ਗਰਮ ਕਰ ਲਿਆ ਸੀਗਾ ਚੰਗੀ ਤਰ੍ਹਾਂ, ਥੋੜ੍ਹੀ ਹਿੰਗ ਪਾਈ ਅਤੇ ਲਸਣ ਪਿਆਜ਼ ਪਾ ਤਾ ਵਿੱਚ, ਅਤੇ ਫਿਰ ਮੈਂ ਹਲਦੀ, ਨਮਕ ਔਰ ਗਰਮ ਮਸਾਲਾ ਅਤੇ ਥੋੜ੍ਹੇ ਪਾਓ ਭਾਜੀ ਦਾ ਮਸਾਲਾ ਪਿਆ ਸੀ, ਚਨੇ ਮਸਾਲਾ ਮੇਰਾ ਖਤਮ ਸੀ, ਮੈਂ ਉਹ ਪਾ ਦਿੱਤਾ ਅਤੇ ਕਾਲੀ ਮਿਰਚ ਮਸਾਲਾ ਪਾਇਆ ਅਤੇ ਅਦਰਕ ਔਰ ਟਮਾਟਰ ਅਤੇ ਹਰੀਆਂ ਮਿਰਚਾਂ ਮੈਂ ਬਾਅਦ ਵਿੱਚ ਪਾਈਆਂ, ਕਿਉਂਕਿ ਅਦਰਕ ਹਮੇਸ਼ਾ ਹੀ ਥੱਲੇ ਲੱਗ ਜਾਂਦਾ ਜੇ ਨਾਲ ਹੀ ਪਾ ਦਿਓ ਲਸਣ ਪਿਆਜ਼ ਦੇ ਨਾਲ, ਅਤੇ ਫਿਰ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ। ਅਤੇ ਇਹ ਮੈਂ ਨਾਲ ਹੌਲੀ ਹੌਲੀ, ਮਤਲਬ ਇੱਥੇ ਮੈਨੂੰ ਘੰਟਾ ਲੱਗ ਗਿਆ ਸੀ ਪੂਰਾ ਤੜਕਾ ਮੈਂ ਭੁੰਨਦੀ ਨੂੰ, ਅਤੇ ਨਾਲ ਨਾਲ ਬਰਤਨ ਸਾਫ਼ ਕੀਤੇ ਅਤੇ ਹੋਰ ਨਿੱਕੇ ਨਿੱਕੇ ਕੰਮ ਸੀ ਜਿਹੜੇ ਉਹ ਮੈਂ ਕੀਤੇ ਕਿਚਨ 'ਚ। ਅਤੇ ਇੱਥੇ ਮੈਂ ਕਰਦੇ ਕਰਦੇ ਮੇਰੇ ਨਾ ਸੂਟ ਦੇ ਉੱਤੇ ਇੱਕ ਡਿੱਗ ਗਿਆ ਪੀਲਾ, ਮੈਂ ਹੁਣੇ ਸੂਟ ਪਾਇਆ ਸੀਗੇ, ਅਤੇ ਉਹੀ ਨਾ ਜੇ ਨਾ ਉਹ ਲਗਾਈਏ ਐਪਰਨ ਤਾਂ ਇੱਦਾਂ ਹੀ ਹੁੰਦਾ। ਅਤੇ ਲਓ ਜੀ, ਤੜਕਾ ਮੇਰਾ ਲੱਗ ਗਿਆ ਹੋ ਕੇ ਤਿਆਰ। ਅਤੇ ਲਾਗੇ ਜਿਹੜੀ ਸਬਜ਼ੀ ਅਸੀਂ ਬਣਾਈ ਸੀ ਮੂਲੀਆਂ ਦੀ, ਉਹ ਬਹੁਤ ਸਵਾਦ ਮੂਲੀਆਂ ਦੀ ਸਬਜ਼ੀ ਬਣੀ ਸੀ, ਅਤੇ ਉਹ ਵੀ ਇਸ ਰਾਤੀ ਵੀ ਨਹੀਂ ਖਾਧੀ, ਸਵੇਰੇ ਵੀ ਨਹੀਂ ਖਾਧੀ, ਉਹ ਵੀ ਪਈ ਹੋਈ ਸੀਗੀ। ਅਤੇ ਇਹ ਸਬਜ਼ੀ ਜੀ ਫਿਰ ਵੀ ਨਹੀਂ ਖਾਧੀ, ਚਨਿਆਂ ਦੀ ਸਬਜ਼ੀ ਵੀ ਨਹੀਂ ਕਿਸੇ ਨੇ ਖਾਧੀ ਦੁਪਹਿਰ ਨੂੰ। ਮੈਂ ਬਣਾ ਤਾਂ ਲਈ ਸੀ, ਮੈਂ ਕਿਹਾ ਕਹਿਣਗੇ ਕਿ ਇਹ ਰਾਤ ਦੀ ਸਬਜ਼ੀ ਆ, ਨਹੀਂ ਖਾਣੀ, ਤਾਂ ਫਿਰ ਮੈਂ ਚਨਿਆਂ ਦੀ ਰਾਤ ਨੂੰ ਮੈਂ ਉਬਾਲ ਲਏ ਸੀ, ਭੇਂ ਕੇ ਰੱਖੇ ਹੋਏ ਸੀ, ਸਵੇਰੇ ਮੈਂ ਸਵਖਤੇ ਉੱਠ ਕੇ ਉਬਾਲ ਲਏ ਸੀ। ਮੈਂ ਚੱਲ ਤੜਕਾ ਲਾ ਲੈਣੀ, ਪਰ ਕੱਪੜਿਆਂ ਦਾ ਇੰਨਾ ਉਲਝ ਗਈ ਸੀ, ਕੱਪੜੇ ਧੋਣ ਲੱਗ ਗਈ, ਫਿਰ ਟਾਈਲਾਂ ਨੂੰ ਹਾਰਪਿਕ ਲਾ ਲਿਆ, ਫਿਰ ਉਹ ਸਾਰੇ ਬਾਥਰੂਮ ਚੰਗੀ ਤਰ੍ਹਾਂ ਸਾਫ਼ ਕੀਤਾ, ਫਿਰ ਚਾਦਰਾਂ ਝਾੜੀਆਂ, ਫਿਰ ਡਸਟਿੰਗ ਕੀਤੀ, ਫਿਰ ਝਾੜੂ ਸਾਰੇ ਲਾ ਕੇ, ਫਿਰ ਪੋਚਾ, ਫਿਰ ਸਾਰੀਆਂ ਰੇਲਿੰਗਾਂ ਸਾਫ਼ ਕੀਤੀਆਂ। ਕਿੰਨਾ ਕੰਮ ਵੱਧ ਜਾਂਦਾ। ਅਤੇ ਮੈਂ ਜਦੋਂ ਕਰਨ ਲੱਗੀ ਤਾਂ ਇੱਕੋ ਵਾਰੀ ਕਰੀ ਗਈ, ਅਤੇ ਇਸ ਕਰਕੇ ਮੇਰੇ ਫਿਰ ਸਬਜ਼ੀ ਮੈਂ ਬਾਅਦ 'ਚ ਵੀ ਬਣਾਈ। ਹੁਣ ਇੱਥੇ ਮੈਨੂੰ ਭੁੱਖ ਆਪ ਵੀ ਬਹੁਤ ਲੱਗੀ ਹੋਈ ਸੀ। ਫਿਰ ਮੈਂ ਹੁਣ ਆਟਾ ਗੁੰਨ੍ਹਿਆ ਨਾਲ ਅਤੇ ਨਾਲ ਹੀ ਫੁਲਕੇ ਲਾ ਕੇ ਵਰਿਆਮ ਨੂੰ, ਉਹਦੇ ਪਾਪਾ ਨੂੰ ਦੇ ਦਿੱਤੀ ਰੋਟੀ। ਅਤੇ ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਚਿਰ ਧੁੱਪੇ ਬੈਠੀ, ਸਾਢੇ ਤਿੰਨ ਵੱਜ ਗਏ ਸੀ ਮੈਨੂੰ ਅਤੇ ਚਾਰ ਵਜੇ ਮੈਂ ਲਾਈਵ ਹੋਣਾ ਸੀ। ਅਤੇ ਇੱਥੇ ਸਬਜ਼ੀ ਜਿਹੜੀ ਪਈ ਸੀ ਇਹ ਮੈਂ ਡੋਂਗੇ 'ਚ ਕੱਢ ਲਾਂਗੀ ਹੁਣ, ਕਿ ਮੈਂ ਕਿਹਾ ਚੱਲ ਡੋਂਗੇ 'ਚ ਕੱਢ ਕੇ ਰੱਖ ਲੈਂਦੇ ਹਾਂ। ਅਤੇ ਇਹ ਵਾਲੀ ਜਿਹੜੀ ਹੈਗੀ ਸਬਜ਼ੀ ਛੋਲਿਆਂ ਦੀ, ਇਹ ਇਹ ਜੇ ਰਾਈਸ ਵੀ ਹੈਗੇ ਸੀ ਪਏ ਥੋੜ੍ਹੇ, ਜੇ ਰਾਈਸ ਲੈਣਗੇ ਤਾਂ, ਨਹੀਂ ਤਾਂ ਕਹਿਣਗੇ ਜੇ ਫਿੱਕੇ ਰਾਈਸ ਤਾਂ ਉਹ ਬਣਾ ਲਾਂਗੇ, ਪਰ ਵਰਿਆਮ ਕਹਿੰਦਾ ਨਹੀਂ, ਮੈਂ ਤਾਂ ਰੋਟੀ ਖਾਣੀ ਹੈ। ਅਤੇ ਮੈਂ ਹੁਣ ਇੱਕ ਵਾਰੀ ਫਿਰ ਕਹਿੰਦੀ ਆਪਣੇ ਸਾਰੇ ਭੈਣ ਭਰਾਵਾਂ ਨੂੰ, ਜੇ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਸੀਂ ਲਾਈਕ ਨਹੀਂ ਕਰਦੇ, ਵੀਡੀਓ ਨੂੰ ਦੇਖ ਫੁੱਲ ਵਾਚ ਕਰਿਆ ਕਰੋ ਪਲੀਜ਼। ਇੰਨੀ ਮਿਹਨਤ ਦੇ ਨਾਲ ਮੈਂ ਵੀਡੀਓ ਬਣਾਉਂਦੀ ਹਾਂ ਅਤੇ ਤੁਸੀਂ ਵਾਚ ਨਹੀਂ ਕਰਦੇ। ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਮੇਰੀ ਇਹੀ ਰਿਕੁਐਸਟ ਹੈ ਕਿ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਹੈ। ਮੇਰੀ ਬੜੀ ਪਿਆਰੀ YouTube family ਹੈ ਕਿ ਤੁਹਾਡੇ ਸਪੋਰਟ ਦੇ ਨਾਲ ਹੀ ਮੈਂ ਬਾਰਾਂ ਸੌ ਪਲੱਸ ਹੋ ਗਈ ਹਾਂ ਅਤੇ ਮੇਰੇ ਸਬਸਕ੍ਰਾਈਬਰ ਵੱਧ ਗਏ ਨੇ ਅਤੇ ਬਹੁਤ ਜ਼ਿਆਦਾ ਪਿਆਰ ਮੈਨੂੰ ਮਿਲ ਰਿਹਾ। ਅਤੇ ਸ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼। ਤੇ ਇੰਨਾ ਕਹਿੰਦੀ ਹੋਈ ਤੇ ਮੈਂ ਨਾ ਅੱਜ ਧਨੀਆ ਜਿਹੜਾ ਸੀ ਨਾ ਮੈਂ ਪਹਿਲਾਂ ਹੀ ਪਾ ਦਿੱਤਾ ਤੇ ਥੋੜ੍ਹੀ ਵਿਸਲ ਕਰ ਲਾਂਗੀ ਕਿ ਪਰ ਆਮ ਨੂੰ ਜਿਵੇਂ ਸਬਜ਼ੀ ਮਤਲਬ ਛੋਲੇ ਤੇ ਭੁ ਉਹ ਬਣੇ ਹੋਏ ਸੀਗੇ, ਪਰ ਇਹ ਸੀ ਕਿ ਮੈਂ ਧਨੀਆ ਜਿਹੜਾ ਸੀ ਨਾਲ ਹੀ ਪਾ ਕੇ ਤੇ ਵਿਸਲ ਦਵਾਈ, ਨਾਲ ਹੀ ਆਟਾ ਗੁੰਨ ਲਿਆ। ਤੇ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care, bye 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 bye.